ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਖਾਲਸਾ ਰਾਜ ਲਈ ਆਪਣੇ ਸੀਨੇ ਉੱਤੇ ਸੱਤ ਗੋਲੀਆਂ ਖਾ ਕੇ ਕੁਰਬਾਨ ਹੋਣ ਵਾਲੇ, ਫਿਰੰਗੀਆਂ ਨੂੰ ਭਾਜੜਾਂ ਪਾਉਣ ਵਾਲੇ, ਸਿੱਖ ਇਤਿਹਾਸ ਦੇ ਚਮਕਦੇ ਹੀਰੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਮਹਾਨ ਕੁਰਬਾਨੀ ਨੂੰ ਸਨਿਮਰ ਸਿਜਦਾ। ਪਿੰਡ ਅਟਾਰੀ ਦਾ ਬਹਾਦਰ ਸਿੱਖ ਯੋਧਾ ਸ਼ਾਮ ਸਿੰਘ ਅਟਾਰੀ ਵਾਲਾ ਸਿੱਖ ਇਤਿਹਾਸ ਦਾ ਉਹ ਚਮਕਦਾ ਹੀਰਾ ਹੈ, ਜਿਸ ਨੇ ਸੰਨ ਅਠਾਰਾਂ ਸੌ ਅਠਾਰਾਂ ਵਿੱਚ ਆਪਣੇ ਪਿਤਾ ਦੀ ਮੌਤ ਮਗਰੋਂ ਮੁਲਤਾਨ ਦੀ ਪਹਿਲੀ ਜੰਗ ਲੜੀ ਅਤੇ ਜਿੱਤੀ। ਮੁਲਤਾਨ ਦੀ ਜੰਗ ਵਿੱਚ ਦੁਸ਼ਮਣ ਫੌਜ ਨੂੰ ਕਰਾਰੀ ਮਾਰ ਮਾਰਦਿਆਂ ਸ਼ਾਮ ਸਿੰਘ ਅਟਾਰੀ ਨੇ ਬਹਾਦਰੀ ਦੇ ਅਜਿਹੇ ਜੌਹਰ ਵਿਖਾਏ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੀ ਆਪ ਜੀ ਦੀ ਬਹਾਦਰੀ ਦੇ ਕਾਇਲ ਹੋ ਗਏ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਪਿੱਛੋਂ ਜਦੋਂ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਆਪਣੇ ਅਧੀਨ ਕਰਨਾ ਚਾਹਿਆ, ਤਾਂ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਬੇਮਿਸਾਲ ਬਹਾਦਰੀ ਨਾਲ ਅੰਗਰੇਜ਼ ਫੌਜ ਨਾਲ ਟੱਕਰ ਲੈਂਦਿਆਂ ਉਹਨਾਂ ਦਾ ਬਹੁਤ ਭਾਰੀ ਨੁਕਸਾਨ ਕੀਤਾ ਸੀ। ਇਸ ਜੰਗ ਵਿੱਚ ਡੋਗਰਿਆਂ ਵੱਲੋਂ ਗੱਦਾਰੀ ਕਰਨ ਦੇ ਬਾਵਜੂਦ ਸਿੱਖ ਫੌਜਾਂ ਜਾਨਾਂ ਹੂਲ ਕੇ ਲੜੀਆਂ ਅਤੇ ਗੋਲੀਆਂ ਦੇ ਵਰ੍ਹਦੇ ਮੀਂਹ ਵਿੱਚ ਤੇਗਾਂ ਸੂਤ ਕੇ ਦੁਸ਼ਮਣ ਨੂੰ ਕਰਾਰੀ ਮਾਰ ਮਾਰਦਿਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਸਿੱਖ ਰਾਜ ਦੇ ਬਚਾਅ ਲਈ ਖਾਲਸਾ ਫੌਜ ਦੀ ਕਮਾਂਡ ਸੰਭਾਲਣ ਲਈ ਕਿਹਾ ਸੀ। ਚਿੱਟੇ ਨੂਰਾਨੀ ਦਾੜ੍ਹੇ ਵਾਲੇ, ਚਿੱਟੀ ਰੇਸ਼ਮੀ ਪੁਸ਼ਾਕ ਪਹਿਨ, ਚਿੱਟੇ ਘੋੜੇ ਤੇ ਸਵਾਰ, ਹੱਥ ਵਿੱਚ ਬਿਜਲੀ ਵਾਂਗ ਲਿਸ਼ਕਦੀ ਕਿਰਪਾਨ ਲੈ ਕੇ ਸ਼ਾਮ ਸਿੰਘ ਜੰਗੇ ਮੈਦਾਨ ਵਿੱਚ ਗਏ। ਸਭਰਾਵਾਂ ਦੀ ਲੜਾਈ ਵਿੱਚ ਸੀਨੇ ਵਿੱਚ ਸੱਤ ਗੋਲੀਆਂ ਲੱਗਣ ਤੋਂ ਬਾਅਦ ਮਹਾਨ ਸਿੱਖ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸ਼ਹੀਦ ਹੋ ਗਏ। ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੌਮ ਦੇ ਮਹਾਨ ਸਿੱਖ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਦੀ ਬੇਮਿਸਾਲ ਬਹਾਦਰੀ ਅਤੇ ਸ਼ਹਾਦਤ ਨੂੰ ਸਨਿਮਰ।